ਇਹਦੀ ਆਈਡੀ ਡਿਲੀਟ ਹੋਊਗੀ, ਫਿਰ ਇੱਧਰ ਹੋਊਗੀ ਤੇ ਫਿਰ ਚੱਕਿਆ ਜਾਣਾ। ਆਪਾਂ ਬਿਆਨ ਲਿਖ ਕੇ ਸਿੱਧਾ ਪਰਚਾ ਦੇ ਦਈਏ। ਸਰ, ਆਈਡੀ ਉਹਦੀ ਹੈਗੀ, ਬਿਆਨ ਲਿਖ ਕੇ ਪਰਚਾ ਦੇ ਦਈਏ।
ਸਰ, ਪਿੱਛੇ ਭਾਈ, ਥੋੜਾ ਜਿਹਾ, ਥੋੜਾ ਜਿਹਾ ਭਾਜੀ, ਥੋੜਾ ਜਿਹਾ।
ਹਾਂਜੀ, ਉਹ ਨਹੀਂ,
ਇੱਕ ਮਿੰਟ ਭਾਜੀ। ਨਹੀਂ, ਨਹੀਂ ਸਰ। ਸਾਰੇ ਇੱਥੋਂ ਤੱਕ ਹੁਣ ਆਉਣ ਦਿੱਤਾ ਇਹਨਾਂ ਨੇ ਤੇ। ਸਾਈਡ ਤੇ ਆ ਜਾਓ ਭਾਈ ਥੋੜਾ ਜਿਹਾ।
ਦੇਖੋ, ਕੱਲ ਤੁਹਾਨੂੰ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਪੀਸੀ ਕਰਕੇ ਇੱਕ ਦੱਸਿਆ ਵੀ ਸੀਗਾ ਵੀ ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ, ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏ ਗਏ ਸੀ, ਜਸ਼ਨਪ੍ਰੀਤ ਔਰ ਇੱਕ ਮਾਈਨਰ ਮੁੰਡਾ ਸੀਗਾ। ਦੋਨੇ ਫੜੇ ਗਏ ਸੀ। ਦਰਗਾਬਾਦ ਪਿੰਡ ਹੈਗੇ ਨੇ ਕੋਟਲੀ ਸੂਰਤ ਮੱਲੀਆਂ ਦੇ ਦੋਨੇ। ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ, ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ, ਕਿਉਂਕਿ ਉਹਦਾ ਰਿਮਾਂਡ ਨਹੀਂ ਲੈ ਸਕਦੇ, ਉਹਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ ਹੈ। ਔਰ ਜਿਹੜਾ ਜਸ਼ਨਪ੍ਰੀਤ ਹੈ, ਇਹਨੇ ਅੱਜ ਐਸਐਚਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ, ਉਹਨੇ ਦੱਸਿਆ ਵੀ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ 9 mm ਦਾ, ਔਰ ਉਹ ਜਿਹੜਾ ਸ਼ਮਸ਼ੇਰ ਸ਼ੇਰਾ ਹੈਗਾ, ਉਹਨੂੰ ਮਾਨ ਕਹਿੰਦੇ ਹੈਗੇ ਆ, ਫੋਰਨ 'ਚ ਹੀ ਰਹਿੰਦਾ ਹੈਗਾ, ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ, ਉਹਨੇ 2 ਕੁ ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ। ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ 'ਚ, ਮੈਂ ਤੁਹਾਨੂੰ ਦੱਸ ਸਕਦਾ, ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ। ਉਹ ਫਿਰ ਸਾਡੇ ਜਿਹੜੇ ਇੰਸਪੈਕਟਰ ਕੰਟੋਨਮੈਂਟ ਮੋਹਿਤ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਇਹਨੂੰ ਅੱਜ ਕਰੀਬ 2 ਕੁ ਵਜੇ ਦੇ ਇੱਥੇ ਲੈ ਕੇ ਆਏ ਨੇ। ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਜਗ੍ਹਾ ਇੱਧਰ ਹੀ ਹੈਗੀ ਹੈ, ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ। ਜਦੋਂ ਇੱਥੇ ਇਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਆਪਾਂ ਖੜੇ ਆ, ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ, ਮੈਨੂੰ ਥੋੜਾ ਜਿਹਾ ਥੱਲੇ ਉਤਾਰੋ।
ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਫਿਰ ਜਦੋਂ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਰੂਮ ਵਗੈਰਾ ਜਾ ਰਿਹਾ ਸੀ, ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ। ਐਕਚੁਅਲੀ ਉਹਨੇ ਉਹ ਜਗ੍ਹਾ ਉਹੀ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ। ਇੱਕ ਥੱਲੇ ਪੱਥਰ ਦੀ ਸਿਲੀ ਹੈ, ਉਹਦੇ ਥੱਲੇ ਉਹਨੇ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ 9 mm ਗਲੋਕ ਸੀਗਾ। ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣੇਦਾਰ ਨੂੰ ਧੱਕਾ ਮਾਰਤਾ, ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਯਕਦਮ ਉਹਨੇ ਫਾਇਰ ਕੀਤਾ। ਉਹ ਲੱਕਲੀ ਏਐਸਆਈ ਸਾਡੇ ਉਹ ਬਚਾਅ ਹੋ ਗਿਆ। ਉਹ ਨਾਲ ਇੱਕ ਪੁਲੀ ਹੈ ਉੱਥੇ, ਤੁਸੀਂ ਕੰਧ ਤੇ ਦੇਖਿਆ ਵੀ ਹੋਣਾ, ਉੱਥੇ ਗੋਲੀ ਵੀ ਵੱਜੀ ਹੈ। ਤੇ ਸਾਡੇ ਐਸਐਚਓ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਵਿੱਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦੁਬਾਰਾ ਉਹਨੇ ਫੇਰ ਫਾਇਰ ਕਰਤਾ, ਉਹ ਵੀ ਲੱਕਲੀ ਬਚਾਅ ਹੋ ਗਿਆ। ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ, ਉਹਨੂੰ ਗੋਲੀ ਮਾਰੀ ਹੈ, ਥੱਲੇ ਉਹਦੇ ਲੱਤ 'ਚ ਵੱਜੀ ਹੈ, ਜਿਹਨੂੰ ਫਿਰ ਇਮੀਡੀਏਟਲੀ ਉਹਨੂੰ ਹਸਪੀਟਲ ਲਿਜਾਇਆ ਜਾ ਚੁੱਕਾ ਹੈ, ਜਿੱਥੇ ਉਹ ਅੰਡਰ ਟਰੀਟਮੈਂਟ ਹੈ। ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ, ਉਹਦੇ ਰਿਗਾਰਡਿੰਗ ਅਲੱਗ ਮੁਕੱਦਮਾ ਦਰਜ ਕਰ ਲਿਆ ਹੈ ਔਰ ਜਿਹੜਾ ਪਿਸਟਲ ਹੈ ਗਲੌਕ ਦਾ, ਉਹ ਰਿਕਵਰ ਹੋ ਗਿਆ ਸਾਨੂੰ, ਉਹ ਜਿਹੜਾ ਇਹਨੂੰ ਮਿਲਿਆ ਸੀਗਾ। ਬਾਕੀ ਫਰਦਰ ਅਸੀਂ ਇਹਦੀ ਹੁਣ ਤਫਤੀਸ਼ ਚੱਲ ਰਹੀ ਹੈ। ਬਾਕੀ ਸਾਡੀ ਇਹ ਕਮਿਸ਼ਨਰੇਟ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾਯੋਗ ਕੰਮ ਕੀਤਾ ਸੀਗਾ, ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਇਹ, ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ, ਤੇ ਇਹ ਸਾਰਾ ਜਿਹੜਾ ਸਾਡੇ ਇੰਸਪੈਕਟਰ ਮੋਹਿਤ ਕੁਮਾਰ, ਇਹਨਾਂ ਨੇ ਅੱਜ ਸ਼ਲਾਘਾਯੋਗ ਕੰਮ ਕੀਤਾ, ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ।
ਸਰ, ਟੋਟਲ ਕਿੰਨੇ ਬੰਦੇ ਲਿਆਂਦੇ ਗਏ ਸੀ?
ਔਰ ਇੱਥੇ ਤਾਂ ਟੋਟਲ ਇੱਕ ਹੀ ਲਿਆਂਦਾ ਸੀ ਜਸ਼ਨਪ੍ਰੀਤ, ਹਾਂ, ਇੱਕੋ ਹੀ ਦੋਸ਼ੀ ਸੀਗਾ।
ਸਰ, ਇਹਦਾ ਮਨਸ਼ਾ ਕੀ ਸੀ? ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਆਇਡੈਂਟੀਫਾਈ ਕਰਾਈ ਗਈ ਕਿ ਕਿੱਥੇ?
ਦੇਖੋ, ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ ਤੇ।
ਜਿਹੜੇ ਨਾਰੇ ਲਿਖੇ ਸੀ ਉਹਦੀ?
ਦੇਖੋ, ਮਨਸ਼ਾ ਤੁਹਾਨੂੰ ਪਤਾ ਹੀ ਹੈ, ਐਂਟੀ ਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ, ਪਤਾ ਹੀ ਹੁੰਦਾ ਆਪਾਂ ਨੂੰ ਵੀ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ 'ਚ ਉਹਦਾ ਦਹਿਸ਼ਤ ਪਾਉਣ ਵਾਸਤੇ ਕਰਦੇ ਨੇ। ਬਾਕੀ ਇਹ ਹੈ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ। ਇੱਕ ਕੋਈ ਇਹੋ ਜਿਹਾ ਕੇਸ ਟ੍ਰੇਸ ਕਰਨ 'ਚ ਬਹੁਤ ਮਿਹਨਤ ਲੱਗਦੀ ਹੈ। ਜਦੋਂ ਫੜੇ ਜਾਂਦੇ ਆ, ਸਾਨੂੰ ਈਜ਼ੀਲੀ ਲੱਗਦਾ ਵੀ ਬੜਾ ਸੌਖਾ ਕੰਮ ਹੈ, ਪਰ ਇਹ ਨਾਟ ਈਜ਼ੀ ਜੌਬ। ਔਰ ਇਹ 'ਚ ਸਾਰੇ ਸਾਡੇ ADCP 2 Harpal Singh, ACP Shivdarshan Singh ਔਰ ਏਸੀਪੀ ਕ੍ਰਾਈਮ, ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ।
ਸਰ, ਕਿਸੇ ਹੋਰ ਦਾ ਨਾਂ ਲਿੱਤਾ ਉਹਨੇ, ਹੋਰ ਕਿਸੇ ਬੰਦੇ?
ਉਹ ਚੱਲ ਰਹੀ ਹੈ, ਸ਼ਮਸ਼ੇਰ ਸ਼ੇਰਾ ਦਾ ਤਾਂ ਨਾਂ ਸਾਡੇ ਕੋਲ ਆਲਰੇਡੀ ਆਏ ਹੋਇਆ, ਬਾਕੀ ਉਹ ਅਸੀਂ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ।
ਕਿੱਡਾ ਤਗੜਾ ਦਹਿਸ਼ਤਗਰਦ ਆ, ਕਿਉਂਕਿ ਜਿਸ ਤਰ੍ਹਾਂ ਨੇ ਨਾਰੇ ਲਿਖੇ ਐਂਟੀ?
ਦੇਖੋ, ਜਿਹੜੇ ਇਹ ਬੰਦੇ ਤਾਂ ਨਾਰਮਲੀ ਹੈਗੇ ਆ, ਜਿਹੜਾ ਛੋਟਾ ਮੁੰਡਾ ਮਾਈਨਰ, ਉਹ ਤਾਂ ਪੜ੍ਹਦਾ ਹੀ ਹੈਗਾ 10+2 ਚ। ਇਹ ਵੀ 10+2 ਪਾਸ ਹੈਗਾ, ਕੋਈ ਇੱਕ ਤੇ ਪਰਚਾ ਹੈਗਾ ਛੋਟਾ, ਕੋਈ ਜ਼ਿਆਦਾ ਵੱਡਾ ਨਹੀਂ ਸੀਗਾ।
ਇਹ ਕਰਦਾ ਕੀ ਬੇਸਿਕਲੀ?
ਇਹ ਕੁਛ ਨਹੀਂ, ਵੈਸੇ ਆਪਣਾ ਜਿੱਦਾਂ ਉਹ ਖੇਤੀਬਾੜੀ ਕਰਦੇ ਸੀਗੇ, ਉੱਦਾਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਦਾ।
ਇਹਨਾਂ ਕੰਮਾਂ 'ਚ ਕਿਵੇਂ ਪੈ ਗਿਆ ਸ਼ੇਰੇ ਦੇ?
ਇਹ ਬਾਅਦ ਜੀ ਇਹਨਾਂ ਦੇ ਉਹ ਜਿਹੜਾ ਸ਼ੇਰੇ ਨੇ ਇਹਨਾਂ ਦੇ ਐਕਚੁਅਲੀ ਪਿੰਡਾਂ ਦੇ ਲਾਗੇ ਦੇ ਹੈਗੇ, ਉਹਨੇ ਇਹਨੂੰ ਮੋਟੀਵੇਟ ਕੀਤਾ, ਲਾਲਚ ਦਿੱਤਾ ਪੈਸੇ ਦਾ। ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ, ਜਿਵੇਂ ਤੁਹਾਨੂੰ ਕੱਲ ਵੀ ਸੀਪੀ ਸਾਹਿਬ ਨੇ ਐਕਸਪਲੇਨ ਕੀਤਾ ਸੀ।
ਇਹ ਗਲੌਕ ਜਿਹੜੀ ਆ ਉਹ ਬਾਹਰ?
ਉਹ ਸਾਰੀ ਕਾਫੀ ਵਧੀਆ ਕੁਆਲਿਟੀ ਦੀ ਹੈ, ਉਹ ਸਾਰੀ ਬਾਕੀ ਚੈੱਕ ਕਰ ਰਹੇ।
ਸਰ, ਟੋਟਲ ਕਿੰਨੇ ਫਾਇਰ ਹੋਏ ਆ ਜੀ?
ਟੋਟਲ ਦੋ ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ, ਦੋ ਹੀ ਸਾਡੇ ਐਸਐਚਓ ਸਾਹਿਬ ਨੇ ਕੀਤੇ ਸੈਲਫ ਡਿਫੈਂਸ।